ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਸੁਖਜੀਤ ਕੌਰ ਮਠਾੜੂ। ਅੱਜ ਆਪਾਂ ਤੁਹਾਡੇ ਵਾਸਤੇ ਫੇਰ ਨਿਊ ਪ੍ਰਿੰਟ ਲੈ ਕੇ ਆਏ ਆ। ਜਿਹੜੇ ਆਪਾਂ ਤੁਹਾਡੇ ਵਾਸਤੇ ਅੱਜ ਨਿਊ ਪ੍ਰਿੰਟ ਲੈ ਕੇ ਆਏ ਆ, ਉਹ ਕਾਟਨ ਸ਼ਿਮਰ ਦੇ ਪ੍ਰਿੰਟ ਲੈ ਕੇ ਆਏ ਆ। ਬਹੁਤ ਪਿਆਰੇ ਪਿਆਰੇ ਨੇ ਸਾਰੇ ਪ੍ਰਿੰਟ, ਡਿਜੀਟਲ ਡਿਜੀਟਲ ਪ੍ਰਿੰਟ ਨੇ। ਤੇ ਆਪਾਂ ਆਪਣੀ ਲੋਕੇਸ਼ਨ ਜ਼ਰੂਰ ਦੱਸਦੇ ਹੁੰਦੇ ਆ, District Bathinda, ਮੌੜ ਮੰਡੀ ਦੇ ਨੇੜੇ ਆਪਣਾ Maisar khana ਪਿੰਡ ਰਹਿ ਜਾਂਦਾ, ਜਿੱਥੇ ਆਪਣੀ ਇੱਕ ਮਿਸਤਰੀਆਂ ਦੀ ਦੁਕਾਨ ਆ, ਮਠਾੜੂ ਸ਼ਾਪ ਕਰਕੇ ਜਾਣੀ ਜਾਂਦੀ ਹੈ। ਤੇ ਆਜੋ ਆਪਾਂ ਵੀਡੀਓ ਕਰੀਏ ਸ਼ੁਰੂ, ਸਾਰੇ ਜਣੇ ਰਲ ਕੇ ਦੇਖੀਏ ਤੇ ਵੀਡੀਓ ਸਾਰੀ ਸ਼ੁਰੂ ਤੋਂ ਲੈ ਕੇ ਤੁਸੀਂ ਐਂਡ ਤੱਕ ਦੇਖ ਲਿਓ। ਤੇ ਨਾਲ ਦੀ ਨਾਲ ਇੱਕ ਦੇਖ ਕੇ ਵੀਡੀਓ ਨੂੰ ਤੁਸੀਂ ਛੱਡਿਆ ਨਾ ਕਰੋ, ਇੱਕ ਸੋਹਣਾ ਜਿਹਾ ਕਮੈਂਟ ਵੀ ਕਰਕੇ ਜਾਇਆ ਕਰੋ ਆਪਣੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਤੇ ਜਿਹੜੇ ਭੈਣ ਭਰਾ ਚੈਨਲ ਦੇ ਉੱਤੇ ਨਵੇਂ ਆਉਂਦੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਕਿਉਂਕਿ ਸੋਹਣੇ ਸੋਹਣੇ ਸੂਟਾਂ ਦੀ ਵੀਡੀਓ ਆਪਾਂ ਪਾਉਂਦੇ ਰਹਿੰਦੇ ਆ, ਨੋਟੀਫਿਕੇਸ਼ਨ ਤੁਹਾਨੂੰ ਜਲਦੀ ਮਿਲ ਜਾਇਆ ਕਰੂ। ਅੱਜ ਆਪਣੇ ਕੋਲੇ ਪ੍ਰਿੰਟ ਆਏ ਨੇ, ਸੱਤ ਅੱਠ ਪ੍ਰਿੰਟ ਆਏ ਨੇ। ਇਹ ਆਇਆ ਕੱਪੜਾ ਆਪਣੇ ਕੋਲ ਸਟਾਫ ਰਸ਼ੀਆ ਕੁਆਲਿਟੀ ਦਾ, ਕਾਟਨ ਸ਼ਿਮਰ ਦਾ ਸਟਾਫ ਹੈ। ਇਹ ਆਪਣੇ ਕੋਲੇ ਆਏ ਨੇਗੇ, ਸੱਤ ਅੱਠ ਪ੍ਰਿੰਟ ਆਏ ਨੇਗੇ। ਸਾਰੇ ਪ੍ਰਿੰਟ ਬਹੁਤ ਪਿਆਰੇ ਨੇ, ਲਾਜਵਾਬ ਸੂਟ ਨੇਗੇ ਤੇ ਰੇਟ ਆਪਾਂ ਤੁਹਾਨੂੰ ਧਮਾਕੇ ਦਾ ਦੇਵਾਂਗੇ। ਬਹੁਤ ਹੀ ਇਹਦਾ ਜਿਹੜਾ ਰੇਟ ਹੈਗਾ ਜੈਨ ਜਿਹਾ ਰੇਟ ਦੇਵਾਂਗੇ ਆਪਾਂ ਤੁਹਾਨੂੰ। ਸਾਰੇ ਪ੍ਰਿੰਟ ਬਹੁਤ ਪਿਆਰੇ ਨੇ। ਵੀਡੀਓ ਕਰਦੇ ਆ ਸ਼ੁਰੂ ਤੇ ਸਾਰੇ ਜਣੇ ਆਪਾਂ ਰਲ ਕੇ ਦੇਖੀਏ ਪ੍ਰਿੰਟ। ਤੇ ਨੰਬਰ ਆਪਣਾ WhatsApp ਦਾ ਇਸੇ ਫੋਨ ਤੇ ਚੱਲੀ ਜਾਂਦਾ, ਜੇ ਤੁਸੀਂ ਆਰਡਰ ਪਲੇਸ ਕਰਨਾ ਹੁੰਦਾ ਤਾਂ ਇਹ ਫਟਾਫਟ ਤੁਸੀਂ ਇਸੇ ਤੇ ਕਰ ਦੇਣਾ। ਆਪਣੇ ਕੋਲੇ ਕਾਫੀ ਮਾਲ ਆਇਆ, ਇੱਕ ਕਲਰ ਦੇ ਵਿੱਚ ਤਿੰਨ ਤਿੰਨ ਡਿਜ਼ਾਈਨ ਨੇ। ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਸਾਰੇ ਜਣੇ ਰਲ ਕੇ ਦੇਖੀਏ, ਪ੍ਰਿੰਟ ਬਹੁਤ ਪਿਆਰੇ ਨੇ। ਆਹ ਲਓ ਜੀ, ਜਿਹੜਾ ਜਿਹੜੀ ਕੁਆਲਿਟੀ ਆਪਣੇ ਕੋਲੇ ਆਈ ਹੈ, ਇਹ ਕੁਆਲਿਟੀ ਬਹੁਤ ਟੌਪ ਦੀ ਕੁਆਲਿਟੀ ਹੈ ਤੇ ਇਹਦਾ ਪ੍ਰੀਮੀਅਮ ਕੱਪੜਾ ਜਿਹੜਾ ਹੈਗਾ ਬਹੁਤ ਹੀ ਸੋਹਣਾ ਹੈ ਤੇ ਇਹਦਾ ਸਟੱਫ ਜਿਹੜਾ ਹੈਗਾ ਇਹ ਰਸ਼ੀਆ ਕੁਆਲਿਟੀ ਦਾ। ਤੇ ਇਹ ਜਿਹੜਾ ਸਟੱਫ ਹੈ, ਇਸ ਨੂੰ ਮੈਂ ਜਾਣਕਾਰੀ ਦੇ ਦਿਆਂ ਵੀ ਇਹਦੇ ਕੋਈ ਲਾਈਨਿੰਗ ਨਹੀਂ ਲੱਗਦੀ, ਇਹ ਕਾਟਨ ਸਟੱਫ ਤੇ ਆਈ ਹੈ ਸ਼ਿਮਰ, ਨਾ ਇਹ ਚੁਭੇ, ਇੰਨਾ ਮਖਮਲੀ ਕੱਪੜਾ ਇਹ, ਬਹੁਤ ਪੋਲਾ ਪੋਲਾ। ਤੇ ਇਹਦੇ ਵਿੱਚ ਹਰ ਇੱਕ ਡਿਜ਼ਾਈਨ ਦੇ ਵਿੱਚ ਤਿੰਨ ਤਿੰਨ ਕਲਰ ਨੇ, ਤਿੰਨੇ ਕਲਰ ਆਪਾਂ ਤੁਹਾਨੂੰ ਦਿਖਾਉਂਦੇ ਆ, ਬਹੁਤ ਪਿਆਰੇ ਨੇ। ਆਹ ਲਓ ਜੀ, ਆਹ ਕਲਰ ਇਹਦਾ ਪੀਚ ਜੇ ਨਾਲ ਕੰਟਰਾਸਟ ਆ ਗਿਆ, ਬਹੁਤ ਪਿਆਰਾ ਇਹਦਾ ਸਟੱਫ ਹੈ। ਤੇ ਸੂਟ ਨੂੰ ਤੁਸੀਂ ਬਾਏ ਕਰਨਾ, ਇਸੇ ਨੰਬਰ ਤੇ WhatsApp ਚੱਲਦਾ, ਸਕਰੀਨਸ਼ਾਟ ਮਾਰ ਕੇ ਤੁਸੀਂ ਇਸੇ ਨੰਬਰ ਤੇ ਸੂਟ ਨੂੰ ਤੁਸੀਂ ਆਪ ਬੁੱਕ ਕਰ ਸਕਦੇ ਹੋਗੇ। ਤੇ ਇਹ ਸਾਰਾ ਕਾਟਨ ਦਾ ਸਟੱਫ ਹੈਗਾ ਤੇ ਕਲਰ ਜਿਹੜੇ ਹੈਗੇ ਨੇ ਬਹੁਤ ਪਿਆਰੇ ਪਿਆਰੇ ਨੇਗੇ। ਆਪਾਂ ਸਾਰੇ ਕਲਰ ਅੱਜ ਤੁਹਾਨੂੰ ਦਿਖਾਵਾਂਗੇ। ਇੱਕ ਡਿਜ਼ਾਈਨ ਦੇ ਵਿੱਚ ਤਿੰਨ ਜਾਂ ਚਾਰ ਕਲਰ ਜਿਹੜੇ ਆਪਣੇ ਕੋਲੇ ਅਵੇਲੇਬਲ ਨੇ। ਕੱਪੜਾ ਬਹੁਤ ਪਿਆਰਾ, ਗਰਮੀ ਦੇ ਵਿੱਚ ਪਾਰਟੀ ਵੇਅਰ ਸੂਟ ਬਣ ਕੇ ਬਹੁਤ ਸੋਹਣਾ ਤਿਆਰ ਹੋਊਗਾ। ਆਹ ਲਓ ਜੀ, ਆਹ ਇਹਦਾ ਮਿੱਠਾ ਮਿੱਠਾ ਸੰਗਤਰੀ ਹੈ। ਸਾਰੇ ਜਿਹੜੇ ਕਲਰ ਨੇ ਅੱਜ ਦੇ ਇੰਗਲਿਸ਼ ਕਲਰ ਨੇ। ਆਹ ਲਓ ਜੀ, ਆਹ ਇਹਦਾ ਅਗਲਾ ਡਿਜ਼ਾਈਨ ਆ ਗਿਆ। ਸਾਰੇ ਜਿਹੜੇ ਡਿਜ਼ਾਈਨ ਨੇ ਅੱਜ ਲਾਜਵਾਬ ਡਿਜ਼ਾਈਨ ਨੇ, ਬਹੁਤ ਸੋਹਣਾ। ਸੂਟ ਦਾ ਆਪਾਂ ਰੇਟ ਤੁਹਾਨੂੰ ਸਿਰਫ ਦੇਣਾ ਇੱਕ ਹਜ਼ਾਰ ਰੁਪਈਆ। ਸਾਢੇ ਚੌਦਾਂ ਸੌ ਵਾਲਾ ਜਿਹੜਾ ਸੂਟ ਇਹ ਹੈਗਾ, ਸਾਢੇ ਚੌਦਾਂ ਸੌ ਇਹਦਾ ਪ੍ਰਾਈਜ਼ ਹੈ ਸੂਟ ਦਾ। ਆਪਾਂ ਤੁਹਾਨੂੰ ਸਿਰਫ ਇੱਕ ਹਜ਼ਾਰ ਦਾ ਸੂਟ ਦੇਵਾਂਗੇ। ਕਾਟਨ ਸਟੱਫ ਤੇ ਰਸ਼ੀਆ ਕੁਆਲਿਟੀ ਹੈ ਇਹ, ਬਹੁਤ ਟੌਪ ਦਾ ਸਟੱਫ ਹੈ ਇਹ। ਤੇ ਕੱਪੜਾ ਜਿਹੜਾ ਹੈਗਾ ਬਹੁਤ ਸੌਫਟ ਵਾਲਾ, ਕੋਈ ਚੁੱਭਦਾ ਨਹੀਂ ਹੈ, ਲਾਈਨ ਲਾਈਨਿੰਗ ਲਾਉਣ ਦੀ ਇਹਦੇ ਕੋਈ ਲੋੜ ਨਹੀਂ, ਕਿਉਂਕਿ ਕਾਟਨ ਦਾ ਸਟੱਫ ਹੈਗਾ। ਆਹ ਲਓ ਜੀ, ਇਸ ਡਿਜ਼ਾਈਨ ਦਾ ਆ ਗਿਆ ਤੀਸਰਾ ਕਲਰ।
ਸਾਰੀ ਜਿਹੜੀ ਅੱਜ ਦੀ ਕੁਆਲਿਟੀ ਤੁਹਾਨੂੰ ਇੱਕ ਬਹੁਤ ਹੀ ਸੋਹਣੀ ਕੁਆਲਿਟੀ ਮਿਲੂਗੀ ਤੇ ਪ੍ਰਿੰਟ ਜਿਹੜੇ ਇਹਨਾਂ ਦੇ ਹੈਗੇ ਨੇ ਬਹੁਤ ਪਿਆਰੇ ਨੇ। ਸਾਰੇ ਪ੍ਰਿੰਟ ਇਹਨਾਂ ਦੇ ਜਿਹੜੇ ਹੈਗੇ ਲਾਜਵਾਬ ਪ੍ਰਿੰਟ ਨੇ। ਡਾਰਕ ਲਾਈਟ ਕਲਰ ਜਿਹੜੇ ਇਹਨਾਂ ਦੇ ਵਿੱਚ ਅਵੇਲੇਬਲ ਨੇ ਆਪਣੇ ਕੋਲੇ। ਤੇ ਇਹ ਤੁਸੀਂ ਫਟਾਫਟ ਸਕਰੀਨਸ਼ਾਟ ਮਾਰ ਕੇ ਤੇ ਸੂਟ ਨੂੰ ਤੁਸੀਂ ਬਾਈ ਕਰ ਸਕਦੇ ਹੋ। ਇਸੇ ਨੰਬਰ ਤੇ ਤੁਹਾਨੂੰ ਦੱਸਿਆ ਵੀ ਆਪਣਾ ਜਿਹੜਾ WhatsApp ਹੈ ਇਸੇ ਨੰਬਰ ਤੇ ਚੱਲਦਾ। ਤੇ ਤੁਸੀਂ ਸੂਟ ਨੂੰ ਬਾਈ ਕਰਨਾ, ਫਟਾਫਟ ਸਕਰੀਨਸ਼ਾਟ ਮਾਰ ਕੇ ਆਰਡਰ ਪਲੇਸ ਕਰ ਦੇਣਾ। ਆਹ ਲਓ ਜੀ, ਇਹ ਤਾਂ ਫਰੋਜੀ ਕਲਰ ਸੀਗਾ ਤੇ ਫਲਾਵਰ ਇਹਦੇ ਇਦਾਂ ਨੇ ਜਿਵੇਂ ਗੁਲਾਬ ਦੇ ਫੁੱਲ ਬਣੇ ਹੁੰਦੇ ਨੇ। ਬਹੁਤ ਸੋਹਣਾ ਇਹਦਾ ਸਟਾਫ ਵੀ ਬਹੁਤ ਸੋਹਣਾ ਤੇ ਜਿਹੜਾ ਇਹਦਾ ਪ੍ਰਿੰਟ ਨੇ ਉਹ ਵੀ ਬਹੁਤ ਪਿਆਰੇ ਨੇ। ਕੁਆਲਿਟੀ ਤੁਹਾਨੂੰ ਮੈਂ ਦੱਸਿਆ ਵੀ ਇਹ ਜਿਹੜੀ ਕੁਆਲਿਟੀ ਹੈ ਇਹ ਰਸ਼ੀਆ ਦੀ ਕੁਆਲਿਟੀ ਹੈ, ਕਿਉਂਕਿ ਟੌਪ ਕਲਾਸ ਇਹਦਾ ਕੱਪੜਾ ਹੁੰਦਾ ਹੈਗਾ। ਆ ਲਓ ਜੀ, ਆ ਇਹਦਾ ਨਾ ਇਹ ਰੈੱਡ ਕਲਰ ਹੈ ਤੇ ਨਾ ਇਹ ਔਰੇਂਜ ਕਲਰ ਹੈ, ਤੁਸੀਂ ਆਪ ਹੀ ਚੈੱਕ ਕਰ ਲਿਓ। ਬਹੁਤ ਪਿਆਰਾ ਤੇ ਫਲਾਵਰ ਇਹਦਾ ਹੈਗਾ ਬਹੁਤ ਜ਼ਿਆਦਾ ਸੋਹਣਾ। ਤੇ ਇਹਦੇ ਵਿੱਚ ਇੱਕ ਇੱਕ ਕਲਰ ਅਗਲਾ ਆ ਗਿਆ, ਇਹ ਆ ਗਿਆ ਲੈਮਨ ਵਾਲਾ। ਆ ਲਓ ਜੀ, ਇਹ ਕਲਰ ਇਹਦੇ ਵਿੱਚ ਲੈਮਨ ਕਲਰ ਹੈ। ਕਲਰ ਸਾਰੇ ਇਹਦੇ ਬਹੁਤ ਸੋਹਣੇ ਨੇ ਤੇ ਡਿਜੀਟਲ ਪ੍ਰਿੰਟ ਨੇ ਤੇ ਸੂਟ ਸਿਰਫ ਤੁਹਾਨੂੰ ਮਿਲਣ ਵਾਲਾ ਹੈ ਇੱਕ ਹਜ਼ਾਰ ਰੁਪਏ ਦੇ ਵਿੱਚ। ਸਾਰੇ ਪ੍ਰਿੰਟ ਟੌਪ ਦੇ ਨੇ, ਸੂਟ ਨਹੀਂ ਛੱਡਣ ਵਾਲੇ। ਤੇ ਮਠਾੜੂ ਸ਼ਾਪ ਦੇ ਉੱਤੇ ਤੁਸੀਂ ਵਿਜ਼ਿਟ ਕਰਨਾ ਫਟਾਫਟ। ਤੇ ਜਿਹੜਾ ਵੀ ਸ਼ੂਟ ਖੋਲਾਂਗੇ ਆਪਾਂ ਉਸੇ ਦੀ ਡਿਜ਼ਾਈਨ ਬਹੁਤ ਪਿਆਰਾ ਤੇ ਬਹੁਤ ਹੀ ਸੋਹਣਾ ਆ। ਇਹਦਾ ਬਲੈਕ ਕਲਰ ਆ ਗਿਆ, ਬਲੈਕ ਕਲਰ ਦੇ ਵਿੱਚ ਇਹਦਾ ਫਲਾਵਰ ਦੇਖੋ ਤੁਸੀਂ, ਬਹੁਤ ਹੀ ਪਿਆਰਾ ਹੈ। ਤੇ ਕੱਪੜਾ ਇਹ ਕਾਟਨ ਸਟਾਫ ਦੇ ਉੱਤੇ ਹੈ, ਕਾਟਨ ਸਟਾਫ ਦੇ ਉੱਤੇ ਕੱਪੜਾ ਇਹ, ਕੋਈ ਲਾਈਨਿੰਗ ਨਹੀਂ ਲੱਗਦੀ ਇਹਦੇ, ਕੋਈ ਕਾਸੇ ਦੀ ਤੁਹਾਨੂੰ ਲੋੜ ਨਹੀਂ। ਤੇ ਜਿਹੜੇ ਡਿਜ਼ਾਈਨ ਆ ਉਹ ਇਹਦੇ ਬਹੁਤ ਸੋਹਣੇ ਨੇਗੇ, ਡਿਜੀਟਲ ਪ੍ਰਿੰਟ ਨੇ। ਆਹ ਲਓ ਜੀ, ਇਹਦੇ ਵਿੱਚ ਆ ਗਿਆ ਆਪਣਾ ਲੈਮਨ ਕਲਰ, ਇੱਕ ਲਾਈਟ ਲੈਮਨ। ਸਾਰੇ ਇੰਗਲਿਸ਼ ਕਲਰ ਨੇ, ਮਿੱਠੇ ਮਿੱਠੇ ਕਲਰ ਗਰਮੀ ਵਾਲੇ। ਆ ਲਓ ਜੀ, ਇਹ ਲਾਈਟ ਲੈਮਨ ਕਲਰ ਹੈ, ਬਹੁਤ ਪਿਆਰਾ ਹੈ ਤੇ ਕੰਟਰਾਸਟ ਕੰਬੀਨੇਸ਼ਨ ਵੀ ਇਹਦਾ ਬਹੁਤ ਹੀ ਅੱਛਾ ਲੱਗਦਾ। ਸੂਟ ਜਦੋਂ ਤੁਸੀਂ ਪਾ ਕੇ ਸਮਾ ਕੇ ਸਟਿਚਿੰਗ ਕਰਕੇ ਤਿਆਰ ਕਰੋਗੇ, ਸੂਟ ਬਹੁਤ ਪਿਆਰਾ ਲੱਗੂਗਾ। ਆਹ ਲਾਈਟ ਫਰੋਜੀ ਕਲਰ ਆ ਗਿਆ ਇਹਦਾ। ਆ ਲਓ ਜੀ, ਇਹ ਲਾਈਟ ਫਰੋਜੀ ਕਲਰ ਹੈ ਇਹਦਾ, ਲਾਈਟ ਲਾਈਟ ਜਿਹਾ ਕਲਰ ਹੈ, ਮਿੱਠਾ ਮਿੱਠਾ, ਬਹੁਤ ਸੋਹਣਾ ਗਰਮੀ ਵਾਲਾ। ਤੇ ਸੂਟ ਦੀ ਜਦੋਂ ਸਟਿਚਿੰਗ ਕਰਾਉਂਗੇ ਬਹੁਤ ਹੀ ਇਹਦੀ ਲੁੱਕ ਬਹੁਤ ਸੋਹਣੀ ਆਉਣੀ ਹੈ। ਆ ਇਹਦੇ ਤਿੰਨ ਕਲਰ ਨੇ ਇਹਦੇ, ਬਹੁਤ ਪਿਆਰੇ ਤਿੰਨੇ ਕਲਰ ਨੇ। ਆ ਲਓ ਜੀ, ਆ ਇਹਦਾ ਆ ਗਿਆ ਬਲੈਕ ਨਾਲ ਕੰਟਰਾਸਟ, ਪੀਚ ਫਲਾਵਰ ਨਾਲ, ਬਹੁਤ ਸੋਹਣਾ ਸੂਟ ਹੈ ਇਹ। ਤੇ ਸੂਟ ਦਾ ਰੇਟ ਅੱਜ ਰਹਿਣ ਵਾਲਾ ਸਿਰਫ ਤੇ ਸਿਰਫ ਇੱਕ ਹਜ਼ਾਰ ਰੁਪਈਆ। ਸਾਢੇ ਤਿੰਨ ਮੀਟਰ ਦੀ ਇਹਦੀ ਕਟਿੰਗ ਹੁੰਦੀ ਹੈ। ਸਰਪਲਸ ਮਤਲਬ ਇਹਦਾ ਵੱਡਾ ਕੱਪੜਾ, ਵੱਡੇ ਵਰਦਾ ਇਹਦਾ ਜਿਹੜਾ ਕੱਪੜਾ ਹੁੰਦਾ ਬਹੁਤ ਵੱਡਾ ਪਣਾ ਹੁੰਦਾ ਇਹਦਾ, ਸਾਢੇ ਤਿੰਨ ਮੀਟਰ ਦਾ ਸੂਟ ਬਣ ਜਾਂਦਾ। ਤੇ ਸੂਟ ਦਾ ਰੇਟ ਤੁਹਾਨੂੰ ਦੱਸਿਆ ਵੀ ਅੱਜ ਰਹਿਣ ਵਾਲਾ ਸਿਰਫ ਤੇ ਸਿਰਫ ਇੱਕ ਹਜ਼ਾਰ ਰੁਪਈਆ।
ਤੇ ਫਟਾਫਟ ਤੁਸੀਂ ਆਰਡਰ ਪਲੇਸ ਕਰਨਾ, ਕਿਤੇ ਇਦਾਂ ਨਾ ਹੋਵੇ ਵੀ ਤੁਸੀਂ ਸੂਟ ਪ੍ਰਿੰਟ ਬਹੁਤ ਸੋਹਣੇ ਨੇ ਪਿਆਰੇ ਪਿਆਰੇ, ਕਿਤੇ ਤੁਸੀਂ ਸੂਟ ਰਹਿਣ ਬੰਨੀਓ ਲੈ ਸੂਟ ਲੈਣ ਬੰਨੀਓ ਰਹਿ ਜਾਵੋ ਤੇ ਸੂਟ ਸੇਲ ਹੋ ਜਾਣ ਸਾਰੇ। ਵੀਡੀਓ ਅੱਜ ਬਹੁਤ ਸੋਹਣੀ ਬਣਨ ਵਾਲੀ ਹੈ, ਬਹੁਤ ਪਿਆਰ ਨਾਲ ਵੀਡੀਓ ਆਪਾਂ ਬਣਾਉਣੇ ਆ। ਵੀਡੀਓ ਸਾਰੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਆ ਕਰੋ ਤੇ ਨਾਲ ਦੀ ਨਾਲ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸੋਹਣਾ ਜਿਹਾ ਕਮੈਂਟ ਵੀ ਜਾਂਦੇ ਜਾਂਦੇ ਇੱਕ ਕਰਕੇ ਜਾਇਆ ਕਰੋ। ਆਹ ਲਓ ਜੀ, ਇਹ ਇਹਦੇ ਕਲਰ ਸੀ, ਇਹਦੇ ਵਿੱਚ ਹੈਗੀ ਸੀ ਪੀਚ, ਲਾਈਟ ਸ਼ਰਦਈ ਤੇ ਬੇਬੀ ਪਿੰਕ। ਆ ਇਹਨਾਂ ਤਿੰਨਾਂ ਦਾ ਜਿਹੜਾ ਸੀਗਾ, ਆਹ ਲਓ, ਆ ਇਹਨਾਂ ਤਿੰਨਾਂ ਦਾ ਕੰਬੀਨੇਸ਼ਨ ਸੀ, ਬਹੁਤ ਪਿਆਰਾ ਹੈ। ਆਹ ਲਓ ਜੀ, ਇੱਕ ਕਲਰ ਆਪਣੇ ਕੋਲੇ ਆ ਗਿਆ ਬਹੁਤ ਹੀ ਸੋਹਣਾ ਤੇ ਕੁਆਲਿਟੀ ਦਾ ਤਾਂ ਕੋਈ ਲੇਖਾ ਨਹੀਂ, ਕਿਉਂਕਿ ਇਹ ਰਸ਼ੀਆ ਦੀ ਕੁਆਲਿਟੀ ਹੈ। ਆਪਾਂ ਜਿਹੜਾ ਬ੍ਰਾਂਡਡ ਕੰਪਨੀਆਂ ਨਾਲ ਡੀਲ ਕਰਦੇ ਹਾਂ, ਨਾਨ ਬ੍ਰਾਂਡਡ ਜਿਹੜੀਆਂ ਕੰਪਨੀਆਂ ਉਹਨਾਂ ਨਾਲ ਆਪਾਂ ਬਹੁਤ ਘੱਟ ਡੀਲ ਕਰਦੇ ਹਾਂ, ਕਿਉਂਕਿ ਇਹਨਾਂ ਦਾ ਸਟੱਫ ਦਾ ਕੋਈ ਲਾਂਭਾ ਨਹੀਂ ਆਉਂਦਾ। ਲਾਈਟ ਕਰੀਮ ਦੇ ਵਿੱਚ ਸ਼ਰਦਈ ਜੀ, ਜਿਹੜਾ ਸ਼ਰਦਈ ਰੱਬ ਰੰਗਾ ਜਿਹਾ ਹੈਗਾ, ਬਹੁਤ ਸੋਹਣਾ ਫਲਾਵਰ ਹੈ ਇਹਦਾ। ਤੇ ਇਹਦੇ ਵਿੱਚ ਜਿਹੜੇ ਤਿੰਨੇ ਕਲਰ ਨੇ ਲਾਈਟ ਸ਼ੇਡ ਨੇ, ਬਹੁਤ ਸੋਹਣੇ ਨੇਗੇ। ਆਹ ਲਓ ਜੀ, ਆਹ ਆ ਗਿਆ, ਇਹਦੇ ਵਿੱਚ ਹੈਗਾ ਪਰਪਲ ਕਲਰ ਦਾ ਫਲਾਵਰ, ਲਾਈਟ ਜਾਂ ਲਾਈਟ ਲਾਈਟ ਜਾਂ ਜਾਮਨੀ ਹੈ ਸਕਿਨ, ਜਿਹੜੀ ਜ਼ਮੀਨ ਦਾ ਕਲਰ ਹੈ, ਭੋਏ ਦਾ ਕਲਰ, ਉਹ ਵਾਲਾ ਸਾਰਿਆਂ ਦਾ ਇਹਨਾਂ ਦਾ ਕਰੀਮ ਰਹੂਗਾ। ਤੇ ਜਿਹੜਾ ਫੁੱਲ ਦਾ ਕੰਬੀਨੇਸ਼ਨ ਆ ਉਹ ਸਾਰਿਆਂ ਦਾ ਬਹੁਤ ਸੋਹਣਾ ਹੈ। ਆਹ ਲਓ ਜੀ, ਅਗਲਾ ਅਗਲਾ ਆ ਗਿਆ ਇਹਦਾ ਗਾਜਰੀ ਜਿਹਾ ਕਲਰ ਵਿੱਚ। ਆਹ ਲਓ ਜੀ, ਇਹਦਾ ਗਾਜਰੀ ਜਿਹਾ ਕਲਰ ਆ ਗਿਆ, ਭੋਏ ਦਾ ਕਲਰ ਸਾਰਿਆਂ ਦਾ ਕਰੀਮ ਰਹੂਗਾ। ਦੁਪੱਟਾ ਤੁਹਾਨੂੰ ਕਰੀਮ ਕਰਾਓਗੇ, ਡਾਰਕ ਕਰਾਓਗੇ, ਤੁਸੀਂ ਕਿਸੇ ਤਰ੍ਹਾਂ ਦਾ ਵੀ ਦੁਪੱਟਾ ਤੁਸੀਂ ਲੈ ਸਕਦੇ ਹੋ ਇਹਦੇ ਨਾਲ। ਆ ਇਹਦੇ ਤਿੰਨੇ ਕਲਰ ਸੀ, ਲਾਈਟ ਸਰਦਈ, ਜਾਮਨੀ ਤੇ ਗਾਜਰੀ ਜਿਹਾ ਕਲਰ ਇਹਦਾ ਸੀਗਾ। ਇਹ ਇਹਦਾ ਕੰਬੀਨੇਸ਼ਨ ਸੀ ਤਿੰਨਾਂ ਸੂਟਾਂ ਦਾ। ਆ ਲਓ ਜੀ, ਇਹ ਆਪਣੇ ਕੋਲੇ ਆ ਗਿਆ ਅਗਲਾ ਡਿਜ਼ਾਈਨ। ਜਿਹੜਾ ਇਹ ਡਿਜ਼ਾਈਨ ਹੈ ਇਹ ਵੀ ਬਹੁਤ ਪਿਆਰਾ ਡਿਜ਼ਾਈਨ ਹੈ ਤੇ ਸੂਟ ਇਹਨਾਂ ਦੇ ਸਾਰੇ ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦੇ ਨੇ। ਆ ਲਓ ਜੀ, ਇਹਦਾ ਕੰਬੀਨੇਸ਼ਨ ਵੀ ਬਹੁਤ ਪਿਆਰਾ ਹੈ, ਘੁਲਮਾ ਜਿਹਾ ਕਲਰ ਹੈ, ਬਹੁਤ ਸੋਹਣਾ। ਤੇ ਸਾਰੇ ਡਿਜ਼ਾਈਨ ਮੈਂ ਬਹੁਤ ਹੀ ਮਿਹਨਤ ਨਾਲ ਅਸੀਂ ਤੇ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਬਹੁਤ ਪਿਆਰੇ ਪਿਆਰੇ ਰੰਗ ਪ੍ਰਿੰਟ। ਤੇ ਸੂਟਾਂ ਦਾ ਰੇਟ ਹੈ ਤੁਹਾਨੂੰ ਬਹੁਤ ਘੱਟ ਮਿਲਣਾ। ਇਹਦਾ ਜਿਹੜਾ ਮਾਰਕੀਟ ਦਾ ਰੇਟ ਹੈ ਸਾਢੇ ਚੌਦਾਂ ਸੌ ਰੁਪਈਆ ਪ੍ਰਾਈਜ਼ ਹੈ ਸੂਟ ਦਾ। ਤੁਹਾਨੂੰ ਮਠਾੜੂ ਸ਼ਾਪ ਦੇ ਉੱਤੇ ਇੱਕ ਹਜ਼ਾਰ ਰੁਪਈਏ ਦਾ ਸੂਟ ਮਿਲੂਗਾ। ਇਹਦੇ ਕੋਈ ਲਾਈਨਿੰਗ ਨਹੀਂ ਲੱਗਦੀ, ਕੋਈ ਕੁਛ ਨਹੀਂ ਹੁੰਦਾ, ਨਾ ਇਹ ਕੱਪੜੇ ਦਾ ਕੋਈ ਲਾਂਭਾ ਸ਼ਿਕਾਇਤ ਆਉਂਦੀ ਹੈ। ਆਹ ਲਓ ਜੀ, ਇਹਦਾ ਲਾਈਟ ਜਾਮਨੀ ਜਿਹਾ ਕਲਰ ਸੀਗਾ, ਆਹ ਵਾਲਾ ਆ ਗਿਆ ਪੀਚ ਨਾਲ ਕੰਟਰਾਸਟ। ਆਹ ਲਓ ਜੀ, ਇਹ ਪੀਚ ਦੇ ਨਾਲ ਕੰਟਰਾਸਟ ਹੈ। ਇਹਦਾ ਫਲਾਵਰ ਜਿਹੜਾ ਪੀਚ ਭਮਕ ਜੀ ਮਾਰਦੀ ਹੈ। ਦੁਪੱਟਾ ਤੁਸੀਂ ਟਾਈ ਐਂਡ ਡਾਈ ਦਾ ਇਹਦੇ ਨਾਲ ਕਰਾ ਕੇ ਸੂਟ ਨੂੰ ਬਹੁਤ ਸੋਹਣੀ ਲੁੱਕ ਦੇ ਸਕਦੇ ਹੋ। ਆਹ ਲਓ ਜੀ, ਅਗਲਾ ਆ ਗਿਆ ਅਸਮਾਨੀ ਜਿਹਾ ਕਲਰ, ਇਹ ਵੀ ਕਲਰ ਬਹੁਤ ਪਿਆਰਾ ਹੈ।
ਇਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ। ਇਹ ਸੀਗੇ ਇਹਨਾਂ ਸੂਟਾਂ ਦੇ ਤਿੰਨਾਂ ਦੇ ਕੰਬੀਨੇਸ਼ਨ ਕੰਟਰਾਸਟ ਬਹੁਤ ਸੋਹਣੇ ਸੀਗੇ। ਇਹ ਤੁਸੀਂ ਸੂਟ, ਇਹ ਸੀਗੀ ਆਪਣੀ ਸਾਰੀ ਅੱਜ ਦੀ ਵੀਡੀਓ। ਅੱਜ ਸੱਤ ਆਪਣੇ ਕੋਲ ਡਿਜ਼ਾਈਨ ਰਸ਼ੀਆ ਕੁਆਲਿਟੀ ਦੇ ਆਏ ਸੀ, ਜਿਹੜੇ ਆਪਾਂ ਤੁਹਾਡੇ ਰੂਬਰੂ ਕੀਤੇ ਨੇਗੇ। ਤੇ ਆਪਾਂ ਤੁਸੀਂ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਸੋਹਣਾ ਜਿਹਾ ਕਮੈਂਟ ਕਰਕੇ ਜਾਇਆ ਕਰੋ। ਤੇ ਅਸੀਂ ਬਹੁਤ ਮਿਹਨਤ ਨਾਲ ਵੀਡੀਓ ਲੈ ਕੇ ਆਉਂਦੇ ਹਾਂ ਤੁਹਾਡੇ ਵਾਸਤੇ। ਵੀਡੀਓ ਸ਼ੇਅਰ ਹੈਗੀ ਰਿਸ਼ਤੇਦਾਰੀਆਂ ਜ਼ਰੂਰ ਕਰਿਆ ਕਰੋ। ਤੇ ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ ਸੋਹਣੇ ਜਿਹੇ ਪ੍ਰਿੰਟ ਲੈ ਕੇ। ਧੰਨਵਾਦ ਜੀ।